ਪੰਜਾਬ ਸਰਕਾਰ ਮੁਰਦਾਬਾਦ। PWD ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਹਾਏ ਹਾਏ। ਹਾਏ ਹਾਏ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਰਨਲਿਸਟ ਬਿਕਰਮਜੀਤ ਸਿੰਘ। ਜਿੱਥੇ ਭਗਵੰਤ ਮਾਨ ਸਰਕਾਰ ਵੱਲੋਂ ਸ਼ਹਿਰੀ ਵਿਕਾਸ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਸੋ ਤਸਵੀਰਾਂ ਤੁਹਾਨੂੰ ਉਜਾਗਰ ਕਰ ਰਹੇ ਹਾਂ ਪਟਿਆਲਾ ਦੀਆਂ ਬਾਰਾਖੂਆ ਰੋਡ, ਜੋ ਕਿ ਬਹੁਤ ਪੁਰਾਣਾ ਵਿਰਾਸਤੀ ਇੱਕ ਰੋਡ ਹੈ। ਇਸ ਰੋਡ ਦੀ ਹਾਲਤ ਤੁਹਾਨੂੰ ਦਿਖਾ ਰਹੇ ਹਾਂ ਵੀ ਰੋਡ ਦੀ ਹਾਲਤ ਮੀਂਹ ਪੈਣ ਤੋਂ ਬਾਅਦ ਬੁਰੀ ਤਰ੍ਹਾਂ ਪਿੱਛੇ ਜਿਹੇ ਕੀਤੀ ਗਈ ਸੀ, ਲੇਕਿਨ ਉਹ ਕੋਸ਼ਿਸ਼ ਵੀ ਨਾਕਾਮ ਨਜ਼ਰ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ E block association ਵੱਲੋਂ ਅੱਜ ਪੰਜਾਬ ਸਰਕਾਰ ਦੇ ਵਿਰੁੱਧ ਇੱਕ ਭਰਵੀਂ ਨਾਅਰੇਬਾਜ਼ੀ ਕੀਤੀ ਗਈ ਹੈ, ਕਿਉਂਕਿ ਇੱਥੇ 32 ਦੇ ਕਰੀਬ ਜਿਹੜੇ ਪਰਿਵਾਰ ਨੇ, ਵੱਖ-ਵੱਖ ਵਿਭਾਗਾਂ ਦੇ ਜਿਹੜੇ ਮੁਲਾਜ਼ਮ ਨੇ, ਇੱਥੇ ਰਹਿ ਰਹੇ ਨੇ ਤੇ ਨਾਲ ਹੀ ਦੂਰ ਤੁਹਾਨੂੰ ਮੈਂ ਦਿਖਾ ਰਿਹਾ ਵੀ ਉਹ ਉੱਥੇ ਨਾਲ ਜੱਜਾਂ ਦੀਆਂ ਕੋਠੀਆਂ ਵੀ ਨੇ, ਜੋ ਕਿ ਜੁਡੀਸ਼ੀਅਲ ਦੇ ਵਿੱਚ ਨੇ। ਸੋ ਇਸ ਸੜਕ ਦੀ ਹਾਲਤ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਗੁਹਾਰ ਲਾਈ ਜਾ ਰਹੀ ਹੈ ਗਵਰਨਮੈਂਟ ਕੁਆਟਰ ਵੱਲੋਂ ਵੀ ਇਸ ਸੜਕ ਨੂੰ ਬਣਾਇਆ ਜਾਵੇ, ਲੇਕਿਨ ਅਜੇ ਤੱਕ ਵਿਭਾਗ ਦੇ ਸਿਰ ਤੇ ਕਿਸੇ ਵੀ ਕਿਸਮ ਦੀ ਜੂੰ ਨਹੀਂ ਸਰਕੀ। ਇੱਥੇ ਹੀ ਬਸ ਨਹੀਂ, ਬਲਕਿ ਕੀ ਰੋਸ਼ਨੀ ਦਾ ਪ੍ਰਬੰਧ ਵੀ ਨਹੀਂ। ਰਾਤ ਨੂੰ ਕੋਈ ਵੀ ਅਣਸੁਖਾਵੀਂ ਘਟਨਾ, ਕੋਈ ਵੀ ਵਾਰਦਾਤ ਇੱਥੇ ਹੋ ਸਕਦੀ ਹੈ। ਜੇਕਰ ਸੜਕ ਦੀ ਗੱਲ ਕਰੀਏ, ਜਿੱਥੇ ਸੜਕ ਬੁਰੀ ਤਰ੍ਹਾਂ ਟੁੱਟੀ ਪਈ ਹੈ, ਉੱਥੇ ਬਹੁਤ ਸਾਰੇ ਜਿਹੜੇ ਸਾਡੇ ਪਰਿਵਾਰ ਨੇ, ਉਹਨਾਂ ਦੇ ਬੱਚੇ ਸਵੇਰੇ ਗੱਡੀਆਂ ਦੇ ਵਿੱਚ ਜਿਹੜਾ ਹੈਗਾ ਸਕੂਲਾਂ ਵਿੱਚ ਜਾਂਦੇ ਨੇ। ਕੋਈ ਵੀ ਹਾਦਸਾ ਜਿਹੜਾ ਹੈਗਾ ਸੜਕ ਦੇ ਉੱਪਰ ਵਾਪਰ ਸਕਦਾ ਹੈ। ਖਾਸ ਕਰਕੇ ਬਹੁਤ ਸਾਰੇ ਸ਼ਾਮ ਨੂੰ ਜਿਹੜੇ ਮੁੰਡੇ ਨੇ, ਜਿਹਨੂੰ ਕਹਿੰਦੇ ਮਚਲੇ ਮੁੰਡੇ ਕਹਾਂਗੇ, ਵੀ ਸ਼ਾਮ ਨੂੰ ਇੱਥੇ ਗੱਡੀਆਂ ਇੰਨੀ ਤੇਜ਼ੀ ਦੇ ਨਾਲ ਚਲਾਉਂਦੀਆਂ ਨੇ, ਕੋਈ ਵੀ ਹਾਦਸਾ ਜਿਹੜਾ ਇੱਥੇ ਸੜਕ ਦੇ ਉੱਪਰ ਹੋ ਸਕਦਾ। ਸੋ ਅਸੀਂ ਗੱਲਬਾਤ ਕਰਨਾ ਚਾਹਾਂਗੇ ਇਹਨਾਂ ਦੇ ਨਾਲ ਵੀ ਆਖਰ ਇਹਨਾਂ ਦੀ ਸਮੱਸਿਆ ਕਿੰਨੇ ਲੰਬੇ ਸਮੇਂ ਤੋਂ ਖੜੀ ਹੈ। ਸੋ ਅੱਜ ਨਾਅਰੇਬਾਜ਼ੀ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵਿਰੁੱਧ ਤੇ ਜਿਹੜੇ ਗਵਰਨਮੈਂਟ ਕੁਆਟਰ ਨੇ, ਜਦੋਂ ਮਿਲਦੇ ਨੇ, ਉਹਦਾ HR ਵੀ ਕੱਟਦਾ ਹੈ। HR ਕੱਟਣ ਦੇ ਨਾਲ ਸਰਕਾਰ ਦੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ ਵੀ ਤੁਹਾਨੂੰ ਸਹੂਲਤਾਂ ਪ੍ਰੋਵਾਈਡ ਕਰਾਏ। ਸੋ ਸੜਕ ਦੀ ਕੰਡੀਸ਼ਨ ਕਿੱਦਾਂ ਦੀ ਲੱਗ ਰਹੀ ਹੈ?
ਸੜਕ ਦੀ ਕੰਡੀਸ਼ਨ ਬਹੁਤ ਖਰਾਬ ਹੈ ਜੀ, ਤੇ ਸਾਡਾ ਉਰੇ ਸਾਰੇ ਪਰਿਵਾਰ ਰਹਿੰਦੇ ਨੇ। ਦੇਖੋ, HRA ਵੀ ਕੱਟਦਾ, ਪਰ ਹਜੇ ਤੱਕ ਪਿਛਲੇ ਕਈ ਸਾਲਾਂ ਤੋਂ ਇਹ ਸੜਕ ਨਹੀਂ ਬਣੀ ਹੈਗੀ। ਅਸੀਂ ਕਈ ਵਾਰ ਰਿਕੁਐਸਟ ਵੀ ਕੀਤੀ, ਅਲੱਗ-ਅਲੱਗ ਮਹਿਕਮੇ ਨੂੰ ਵੀ ਕਰੀ, ਕਲੋਨੀ ਵਾਲਿਆਂ ਨੇ ਵੀ ਕਰੀ, ਪਰ ਹਜੇ ਤੱਕ ਉਰੇ ਕੋਈ ਸੜਕ ਨਹੀਂ ਬਣੀ ਹੈਗੀ।
ਲੇਕਿਨ ਕਿਤੇ ਨਾ ਕਿਤੇ ਵਿਵਾਦ ਵੀ ਪੈਦਾ ਹੁੰਦਾ ਹੈ, ਜੇ ਨਗਰ ਨਿਗਮ ਕੋਲ ਜਾਂਦੇ ਆ, ਉਹ ਕਹਿੰਦੇ ਪੁੱਡਾ ਦੀ ਹੈ।
ਹਾਂਜੀ, ਹਾਂਜੀ, ਉਹ ਨਗਰ ਨਿਗਮ ਦੀ ਆ।
ਪੁੱਡਾ ਵਾਲੇ ਕਹਿੰਦੇ ਨਗਰ ਨਿਗਮ ਦੀ ਹੈ।
ਅਲੱਗ-ਅਲੱਗ ਡਿਪਾਰਟਮੈਂਟਸ ਨੂੰ ਕੋਲ ਭੇਜਦੇ ਨੇ ਉਹ, ਪਰ ਕੋਈ ਇਹਦਾ ਹਜੇ ਤੱਕ ਹੱਲ ਨਹੀਂ ਹੋਇਆ। ਸਾਡੇ ਬੱਚੇ ਵੀ ਖੇਲਦੇ ਨੇ, ਰਾਤ ਨੂੰ ਕੋਈ ਲਾਈਟ ਦਾ ਉਰੇ ਪ੍ਰਬੰਧ ਨਹੀਂ ਹੈਗਾ।
ਸੋ ਬਹੁਤ ਜ਼ਿਆਦਾ ਰਿਸਕੀ ਆ।
ਸੋ ਪਿੱਛੇ ਜਿਹੇ ਘਟਨਾ ਵੀ ਵਾਪਰੀ ਕਿ ਚੋਰ ਆਉਣ ਦੀ ਘਟਨਾ ਵੀ ਆਪਣੇ ਇਲਾਕੇ ਵਿੱਚ ਹੋਈ ਹੈ।
ਇਲਾਕੇ 'ਚ ਹੋਈ ਆ, ਅਸੀਂ ਉਹਦੀ ਰਿਪੋਰਟ ਵੀ ਕਰੀ, ਬਟ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ ਹੈਗੀ। ਸੋ ਏਰੀਆ ਰਾਤ ਨੂੰ ਬਹੁਤ ਅਨਸੇਫ ਆ ਜੀ। ਇਹ ਗੱਡੀਆਂ ਆਉਂਦੀਆਂ ਨੇ ਉਰੇ, ਖੜਦੀਆਂ ਨੇ ਆ ਕੇ, ਠੀਕ ਆ, ਤਾਂ ਇਹ ਸੜਕ ਜਲਦੀ ਤੋਂ ਜਲਦੀ ਬਣਨੀ ਚਾਹੀਦੀ।
ਸੋ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਤੁਸੀਂ ਵੀ ਇੱਥੇ ਬੜੇ ਲੰਬੇ ਸਮੇਂ ਤੋਂ ਰਹਿ ਰਹੇ ਹੋ, ਸੜਕ ਦੀ ਹਾਲਤ ਲੰਬੇ ਸਮੇਂ ਤੋਂ ਖਸਤਾ ਹੈ ਤੇ ਪਿੱਛੇ ਜਿਹੇ ਬਣਾਉਣ ਦੀ ਪ੍ਰਪੋਜ਼ਲ ਵੀ ਤਿਆਰ ਹੋਈ, ਮਿੱਟੀ ਵੀ ਪਾਈ ਗਈ ਹੈ, ਰੋੜਾ ਵੀ ਪਾਇਆ ਗਿਆ ਹੈ, ਡਰਾਈ ਰੋਲ ਵੀ ਹੋ ਗਿਆ ਹੈ, ਆਖਿਰ ਫਿਰ ਸੜਕ ਵਿਚਕਾਰ ਖੜੀ ਹੈ।
ਹਾਂ ਜੀ, 2013 ਤੋਂ ਰਹਿ ਰਹੇ ਨੇ, ਇਹੀ ਹਾਲ ਹੈ। 2013 ਤੋਂ ਮਤਲਬ ਕੁਛ ਨਹੀਂ ਬਣਿਆ ਇੱਥੇ, ਇਹੀ ਬੁਰਾ ਹਾਲ ਹੈ। ਚੋਰ ਵੀ ਆਉਂਦੇ ਨੇ ਇੱਥੇ, ਹੋਰ ਵੀ ਬਹੁਤ ਆਉਂਦੇ ਨੇ ਤੇ ਸਾਡਾ ਇੱਥੇ ਰਹਿਣਾ ਬਹੁਤ ਮੁਸ਼ਕਲ ਹੋਇਆ ਹੋਇਆ, ਬੱਚੇ ਅਨਸੇਫ ਨੇ ਸਾਡੇ ਇੱਥੇ, ਬਹੁਤ ਮੁਸ਼ਕਲ ਹੈ।
ਸੋ ਕੋਹਲੀ ਸਾਹਿਬ ਨੇ ਐਮਐਲਏ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ।
ਬਥੇਰਾ ਕੋਲ, ਸਭ ਕੋਲ ਗਏ ਆ, ਕਿਸੇ ਸਾਡਾ ਕੁਛ ਕੋਈ।
ਮੈਂਬਰ ਪਾਰਲੀਮੈਂਟ ਗਾਂਧੀ ਕੋਲ ਵੀ ਗਏ?
ਗਾਂਧੀ ਕੋਲ ਵੀ ਗਏ ਆ, ਕਾਉਂਸਲਰਾਂ ਕੋਲ ਵੀ ਗਏ, ਕਿਸੇ ਕੋਲ ਸਾਡਾ ਕੋਈ।
ਸੋ ਹੁਣ ਕੀ ਗੁਹਾਰ ਲਾਉਣਾ ਚਾਹੁੰਦੇ ਹੋ ਭਗਵੰਤ ਮਾਨ ਨੂੰ?
ਚਾਹੁੰਦੇ ਆ ਵੀ ਸਾਡਾ ਕੁਛ ਨਾ ਕੁਛ ਇਹ ਸੜਕ ਦਾ ਬਣੇ ਹੀਲਾ ਕੋਈ, ਸਾਡਾ ਕੋਈ ਹੋਏ।
ਸੋ ਬਿਲਕੁਲ ਜੀ, ਗੁਹਾਰ ਲਾਈ ਜਾ ਰਹੀ ਹੈ। ਹਾਂਜੀ, ਕੀ ਕਹਿਣਾ ਚਾਹੋਗੇ ਸਾਰੇ ਸੜਕ ਬਾਰੇ?
ਅਸੀਂ ਤਾਂ ਇਹ ਕਹਿੰਦੇ ਜੀ, ਸੜਕ ਸਾਡੀ ਬਣਾਈ ਜਾਵੇ। ਸੜਕ ਦਾ ਬਹੁਤ ਬੁਰਾ ਹਾਲ ਹੈ ਉਰੇ, ਹਰੇਕ ਅਨਸੇਫ ਹੈ ਉਰੇ। ਰਾਤ ਨੂੰ ਉਰੇ ਗੱਡੀਆਂ ਇੰਨੀ ਖੜਦੀਆਂ, ਉਰੇ ਬੁਰਾ ਹਾਲ ਹੈ, ਨਾ ਲਾਈਟਿੰਗ ਹੈ। ਅਸੀਂ ਸਾਰੇ ਅਧਿਕਾਰੀ ਕੋਲ ਜਾਇਆ ਸੀ, PWD ਕੋਲ ਜਾਂਦੇ ਹਾਂ, ਐਕਸੀਅਨ ਕੋਲ ਜਾਂਦੇ ਹਾਂ, ਉਹਨਾਂ ਕੋਲ ਜਾਂਦੇ ਹਾਂ, ਉਹ ਕਹਿੰਦੇ ਸੀ ਨਗਰ ਨਿਗਮ ਕਰੂਗੀ। ਨਗਰ ਨਿਗਮ ਕਮਿਸ਼ਨਰ ਕੋਲ ਜਾਂਦੇ ਹਾਂ, ਉਹ ਕਹਿੰਦੇ ਸਾਡੀ ਹੱਦ 'ਚ ਨਹੀਂ ਆਉਂਦਾ ਏਰੀਆ। ਉਹ ਕਹਿੰਦੇ ਉੱਧਰ ਜਾਓ, ਕਹਿੰਦੇ ਉੱਧਰ ਜਾਓ, ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਉਰੇ ਬੁਰਾ ਹਾਲ ਹੋਇਆ ਹੋਇਆ, ਸੜਕਾਂ ਸਾਰੀ ਟੁੱਟੀਆਂ ਹੋਈਆਂ, ਬਹੁਤ ਬੁਰਾ ਹਾਲ ਹੈ। ਸਾਡੀ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਜਲਦ ਤੋਂ ਜਲਦ ਇਹਦਾ ਸੜਕ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਸੋ ਬਿਲਕੁਲ ਗੁਹਾਰ ਲਾਈ ਜਾ ਰਹੀ ਹੈ। ਹੋਰ ਵੀ ਸਾਡੇ ਨਾਲ ਸਾਥੀ ਨੇ, ਤੁਸੀਂ ਦੱਸੋ ਸਰ ਵੀ ਕੀ ਹਾਲਤ ਹੈ ਸੜਕ ਦੀ?
ਸੜਕ ਦੀ ਬੜੀ ਮੰਦੀ ਹਾਲਤ ਹੈਗੀ ਹੈ। ਇੱਥੇ ਨਾ ਅਸੀਂ ਸਕੂਟਰ, ਗੱਡੀਆਂ, ਮੋਟਰਸਾਈਕਲ ਚਲਾ ਸਕਦੇ ਹੈਗੇ ਤੇ ਨਾ ਹੀ ਰਾਤ ਨੂੰ ਅਸੀਂ ਇੱਥੇ ਸ਼ਾਮ ਨੂੰ ਸੈਰ ਦਾ ਟਾਈਮ ਹੁੰਦਾ ਹੈਗਾ, ਸੈਰ ਕਰ ਸਕਦੇ ਹਾਂ ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈਗੀ ਤੇ ਅਸੀਂ ਮੁਸ਼ਕਲ 'ਚ ਹੀ ਹਾਂ ਇੱਥੇ।
ਸੋ ਤਸਵੀਰਾਂ ਇੱਕ ਵਾਰੀ ਫਿਰ ਮੈਂ ਕਹਾਂਗਾ ਕੈਮਰਾਮੈਨ ਦਿਖਾਣ ਵੀ ਸੜਕ ਦੀ ਹਾਲਤ ਕਿੱਦਾਂ ਹੈ, ਵੀ ਇੱਕ ਮੋਟਰਸਾਈਕਲ, ਸਕੂਟਰੀ ਜੇ ਕੋਈ ਲੇਡੀਜ਼ ਲੈ ਕੇ ਲੰਘਦੀ ਹੈ ਤਾਂ ਕਿਤੇ ਨਾ ਕਿਤੇ ਉਹਦੇ ਨਾਲ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ ਆ ਵਾਪਰ ਸਕਦੀ ਹੈ। ਸਰ, ਤੁਸੀਂ ਵੀ ਇਸ ਕੁਆਟਰਾਂ 'ਚ ਆਏ ਹੋ, ਸੋ ਕੀ ਕਹਿਣਾ ਚਾਹੋਗੇ ਸੜਕ ਬਾਰੇ ਜੀ?
ਬਹੁਤ ਬੁਰਾ ਹਾਲ ਹੈ ਜੀ ਇਸ ਸੜਕ ਦਾ। ਇੱਕ ਦੋ ਵਾਰ ਐਕਸੀਡੈਂਟ ਵੀ ਹੋਏ ਨੇ, ਬੜੇ ਬੜੇ ਖੱਡੇ ਪਏ ਹੋਏ ਨੇ ਤੇ ਜਿਵੇਂ ਦੱਸਿਆ ਗਿਆ ਸਾਰਿਆਂ ਨੂੰ ਮਿਲੇ ਆ, ਪਰ ਦੂਸਰਾ ਦੂਸਰੇ ਤੇ ਪੱਲਾ ਝਾੜ ਦਿੰਦਾ ਦੂਸਰਾ ਦੂਸਰੇ ਤੇ। ਸੋ ਇਹ ਸੜਕ ਤਾਂ ਜਲਦੀ ਬਣਨੀ ਚਾਹੀਦੀ ਹੈ। ਪਿੱਛੇ ਜਿਹੇ ਚੋਰ ਵੀ ਆ ਗਿਆ ਸੀ ਇੱਥੇ ਤੇ ਲਾਈਟ ਦਾ ਇਸ ਰੋਡ ਤੇ ਕੋਈ ਪ੍ਰਬੰਧ ਨਹੀਂ ਹੈਗਾ। ਇਸ ਕਰਕੇ ਬਹੁਤ ਹੀ ਔਖਾ ਹੈ ਜੀ, ਬੱਚਿਆਂ ਲਈ ਬਹੁਤ ਔਖਾ, ਸਕੂਲ ਨੂੰ ਜਾਂਦੇ ਨੇ ਤੇ ਕਈ ਵਾਰ ਕੋਈ ਐਕਸੀਡੈਂਟ ਹੋ ਜਾਂਦਾ, ਫਿਰ ਬਾਅਦ ਚ ਰੌਲਾ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ। ਇਸ ਕਰਕੇ ਜਿਹੜੀ ਸੜਕ ਹੈ ਜਲਦੀ ਤੋਂ ਜਲਦੀ ਸਰਕਾਰ
ਬਿਲਕੁਲ ਜੀ, ਸੜਕ ਬਣਾਉਣ ਦੀ ਗੁਹਾਰ ਲਾਈ ਹੈ। ਮਾਸਟਰ ਜੀ ਸਾਡੇ ਨਾਲ ਨੇ। ਮਾਸਟਰ ਜੀ, ਕੀ ਕਹਿਣਾ ਚਾਹੋਗੇ ਜੀ ਸੜਕ ਬਾਰੇ?
ਇਹ ਮਸਲਾ ਹੱਲ ਹੋਣਾ ਚਾਹੀਦਾ ਜੀ, ਬਹੁਤ ਕਾਫੀ ਸਮੇਂ ਦਾ ਪੁਰਾਣਾ ਮਸਲਾ ਹੈ ਜੀ, ਜ਼ਰੂਰ ਹੋਣਾ ਚਾਹੀਦਾ। ਸਰਕਾਰ ਨੂੰ ਬੇਨਤੀ ਵੀ ਇਹਨੂੰ ਜਲਦੀ ਹੱਲ ਕਰੇ।
ਸੋ ਬਿਲਕੁਲ ਕੁਆਟਰ ਵਾਸੀਆਂ ਨੇ ਗੁਹਾਰ ਲਾਈ ਹੈ, ਜਿੱਥੇ ਕੁਆਟਰ ਵਾਸੀਆਂ ਨੇ ਹਦਾਇਤਾਂ ਦੇ ਮੁਤਾਬਕ ਇਹ ਜਿਹੜੇ ਕੁਆਟਰ ਲਏ ਨੇ, HR ਕੱਟਿਆ ਜਾਂਦਾ ਹੈ, HR ਕੱਟਣ ਤੋਂ ਬਾਅਦ ਮੇਨਟੇਨੈਂਸ ਵੀ ਕੀਤੀ ਜਾਂਦੀ, ਲੇਕਿਨ ਇਹ ਸੜਕ ਨੂੰ ਲੈ ਕੇ ਲੰਬੇ ਸਮੇਂ ਤੋਂ ਕੁਆਟਰ ਵਾਸੀ ਦੁਬਿਧਾ ਦੇ ਵਿੱਚ ਨੇ। ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਸਾਹਮਣੇ ਜੱਜਾਂ ਦੇ ਕੁਆਟਰ ਨੇ, ਹੋਰ ਬਹੁਤ ਸਾਰੇ ਪੁਲਿਸ ਦੇ ਮੁਲਾਜ਼ਮ ਨੇ, VIP road ਹੈ, ਬਹੁਤ ਸਾਰੀ ਈ ਕੁਆਟਰ ਨੇ, ਮੇਨ ਰੋਡ ਹੈ। ਤੁਸੀਂ ਵੇਖ ਰਹੇ ਹੋ ਵੀ ਇਸ ਰੋਡ ਦੇ ਉੱਪਰ ਹਰਪਾਲ ਟਿਵਾਣਾ ਥੀਏਟਰ ਹੈ, ਜਿੱਥੇ ਬਹੁਤ ਸਾਰੇ ਫੰਕਸ਼ਨ ਕਰਾਏ ਜਾਂਦੇ ਨੇ, ਬਹੁਤ ਸਾਰੇ ਬੱਚੇ ਦੂਰੋਂ ਦੁਰਾਡੇ ਗੱਡੀਆਂ ਜਿਹੜੇ ਨੇ ਬੱਸਾਂ ਲੈ ਕੇ ਆਉਂਦੇ ਨੇ। ਕੋਈ ਵੀ ਹਾਦਸਾ, ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਵਾਪਰ ਸਕਦੀ ਹੈ। ਸੋ ਗੁਹਾਰ ਲਾਈ ਹੈ ਉਹਨਾਂ ਨੇ ਨਗਰ ਨਿਗਮ ਦੇ ਮੇਅਰ ਤੋਂ ਤੇ ਕੋਹਲੀ ਸਾਹਿਬ ਤੋਂ ਵੀ ਇੱਕ ਵਾਰੀ ਉਹ ਜ਼ਰੂਰ ਵਿਜ਼ਿਟ ਕਰਕੇ ਦੇਖਣ, ਨਹੀਂ ਤਾਂ ਕੋਈ ਵੱਡਾ ਜਿਹੜਾ ਧਰਨਾ ਹੈ ਉਹਨਾਂ ਵੱਲੋਂ ਨਗਰ ਨਿਗਮ ਦੇ ਬਾਹਰ ਦਿੱਤਾ ਜਾਵੇਗਾ। ਵਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।